Audio Jungle. Audio Jungle.
ਹੋਵੇ ਹੇ ਪਰਮਾਤਮਾ, ਹੋਵੇ ਹੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਟਲੇ ਗਵਾਂਢੀ ਤੋਂ ਸਦਾ, ਕੋਹਾਂ ਦੂਰ ਬਲਾ, ਹੋ ਰੱਖੀਂ ਮਰਦਿਆਂ ਤੱਕ ਤੂੰ। ਰੱਖੀਂ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ।
ਬਹੁਤ ਅੱਛੇ ਬਈ।
ਅੰਬਰੋਂ ਬਾਰਿਸ਼ ਦੁੱਧ ਦੀ, ਹਾਂ ਅੰਬਰੋਂ ਬਾਰਿਸ਼ ਦੁੱਧ ਦੀ, ਵਰਸੇ ਜਨਤਾ ਹੇਤ, ਧਰਤੀ ਸੋਨਾ ਉਗਲੇ, ਮੋਤੀ ਵੰਡਣ ਖੇਤ, ਉਹ ਜਗਤ ਭਿਖਾਰੀ ਖੜ੍ਹਾ ਹੈ। ਉਹ ਜਗਤ ਭਿਖਾਰੀ ਖੜ੍ਹਾ ਹੈ, ਖੈਰ ਮਿਹਰ ਦੀ ਘੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ ਦਾ, ਸੁਖੀ ਵਸੇ ਸਰਬੱਤ।
ਆਜੋ, ਆਜੋ, ਰੁੱਕੇ ਜੇ ਕੋ ਖੜੇ ਹੋ। ਮੈਂ ਤਾਂ ਆ ਗਿਆ ਬਈ।
ਸੁਖੀ ਵਸੇ ਸਰਬੱਤ ਦਾ, ਸੁਖੀ ਵਸੇ ਸਰਬੱਤ।
ਆਓ, ਸਮੇਂ ਦੀ ਸਮਾਪਤੀ ਹੈ। ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਪ੍ਰੇਮ ਸਿੰਘ ਜੀ, ਬਲਾਕ ਪ੍ਰਧਾਨ, ਆਓ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਜੀ ਕਿ ਤੁਸੀਂ ਜਿੰਨੇ ਵੀ ਖੜੇ, ਕੁਰਸੀਆਂ ਖਾਲੀ ਨੇ, ਉਹ ਵੈਸੇ ਨਹੀਂ ਚੰਗੀਆਂ ਲੱਗਦੀਆਂ ਨੇ ਕੁਰਸੀਆਂ ਖਾਲੀ ਹੋਣ ਤੇ ਆਪਾਂ ਖੜੇ ਹੋਈਏ। ਤੇ ਬਸ ਤੁਸੀਂ ਤਾਂ ਇੱਥੇ ਬਹਿ ਜਾਓ ਆ ਕੇ। ਆ ਜਾਓ ਤੁਸੀਂ ਦੋਨੇ ਜਣੇ ਇੱਧਰ ਬੈਠੋ, ਕੁਰਸੀ ਉਹ ਲਾ ਲਓ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਐਲਾਨ ਹੋਣ ਤੋਂ ਬਾਅਦ ਜੋ ਅੱਜ ਪਿੰਡਾਂ ਦੇ ਚੋਣ ਪ੍ਰੋਗਰਾਮ ਬਣੇ ਸਨ, ਉਸ ਦੇ ਤਹਿਤ ਤੁਹਾਡੇ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਕੈਪਟਨ ਸੰਦੀਪ ਸੰਧੂ ਸਾਹਿਬ, ਉਹਨਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਬੀਰਮੀ ਸਾਹਿਬ, ਸਾਡੇ ਸਿੱਧਵਾਂ ਬੇਟ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਸਰਦਾਰ ਸੁਰਿੰਦਰ ਸਿੰਘ ਜੀ ਟੀਟੂ ਅਤੇ ਪੜੈਣ ਜ਼ੋਨ, ਤੁਹਾਡਾ ਨਗਰ ਪੜੈਣ ਜ਼ੋਨ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਦਾ ਆਪਣਾ ਪੜੈਣ ਜ਼ੋਨ ਆ, ਉਹਦੇ ਵਿੱਚ ਉੱਥੋਂ ਸਰਦਾਰ ਸੁਖਵਿੰਦਰ ਸਿੰਘ ਜੀ ਟੋਨੀ, ਸਾਬਕਾ ਸਰਪੰਚ ਭੱਠਾ ਧੂਆ, ਅਤੇ ਬਲਾਕ ਸੰਮਤੀ ਜ਼ੋਨ ਰਾਊਵਾਲ ਤੋਂ ਸਰਦਾਰ ਜਿੰਦਰਪਾਲ ਸਿੰਘ ਜੀ ਮਦਾਰਪੁਰਾ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਮਦਾਰਪੁਰੇ ਤੋਂ ਰਾਊਵਾਲ ਜ਼ੋਨ ਦੇ ਲਈ ਉਮੀਦਵਾਰ ਐਲਾਨਿਆ ਬਲਾਕ ਸੰਮਤੀ ਦਾ ਅਤੇ ਸਰਦਾਰ ਸੁਖਵਿੰਦਰ ਸਿੰਘ ਜੀ ਨੂੰ ਉਮੀਦਵਾਰ ਐਲਾਨਿਆ ਜ਼ਿਲ੍ਹਾ ਪ੍ਰੀਸ਼ਦ ਦਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੀ 14 ਤਰੀਕ ਨੂੰ, ਦਿਨ ਥੋੜੇ ਰਹਿ ਗਏ, ਸਰਕਾਰ ਨੇ ਘੱਟ ਸਮਾਂ ਦਿੱਤਾ, ਨਹੀਂ ਤਾਂ ਹੋ ਸਕਦਾ ਪ੍ਰਚਾਰ ਇਦੋਂ ਵੀ ਵਧੀਆ ਹੋ ਸਕਦਾ ਸੀ। ਸੋ ਤੁਸੀਂ ਸਾਰਿਆਂ ਨੇ ਇੰਨੇ 5-4 ਦਿਨਾਂ ਦੇ ਵਿੱਚ ਮਿਹਨਤ ਕਰਕੇ, ਸਰਪੰਚ ਸਾਹਿਬ, ਤੁਸੀਂ ਸਾਰਿਆਂ ਜਾਣਿਆਂ ਨੇ ਆਹ ਹੁਣ ਜਿਹੜੇ 4 ਦਿਨ ਆ, ਇਹ ਘਰੇ ਟਿਕ ਕੇ ਨਾ ਬੈਠੇ ਹੋਏ, ਮਿਹਨਤ ਕਰ ਲਿਓ ਜੀ। ਬਹੁਤ ਜ਼ਰੂਰੀ ਹੈ ਆਪਣੇ ਲਈ, ਕਿਉਂਕਿ 2027 ਦੀ ਜਿਹੜੀ ਲੜਾਈ ਆ, ਉਸ ਦਾ ਮੁੱਢ ਇਸ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਤੋਂ ਬੱਝਿਆ ਜਾਣਾ ਵਾ। ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਹੁੰਦੀਆਂ ਛੋਟੀਆਂ ਚੋਣਾਂ, ਪਰ ਇਸ ਦਾ ਜਿਹੜਾ ਮਹੱਤਵ ਆ ਬਹੁਤ ਵੱਡਾ ਵਾ, ਕਿਉਂਕਿ
ਧੰਨਵਾਦ। ਨਹੀਂ, ਕੋਈ ਗੱਲ ਨਹੀਂ, ਇਹ ਤਾਂ ਮੈਂ ਬੋਲਣਾ ਹੀ ਸੀ। ਇਹ ਕਿਹੜਾ ਦਾਰੂ ਆ, ਕੋਕਾ ਕੋਲਾ ਹੀ ਆ। ਪੈਗ ਸ਼ੈਗ ਦਾ ਟਾਈਮ ਹੋ ਚੱਲਿਆ, ਜਲਦੀ ਖਤਮ ਕਰ ਲਓ ਸਰਬਜੀਤ ਸਿੰਘ, ਨਹੀਂ ਤਾਂ ਤੇਰੇ ਵੱਲੋਂ ਤਿਆਰੀਆਂ ਹੋ ਜਾਣੀਆਂ, ਮੈਂ ਨਿਕਲ ਜਾਣਾ ਫਿਰ।
ਉਹ ਤਾਂ ਜੀ ਪਹਿਲਾਂ ਹੀ ਤਿਆਰੀਆਂ।
ਹਾਂਜੀ?
ਪਹਿਲਾਂ ਹੀ ਤਿਆਰੀਆਂ।
ਪਹਿਲਾਂ ਹੀ ਤਿਆਰੀ।
ਸਭ ਤੋਂ ਪਹਿਲਾਂ ਮੈਂ ਹਾਜ਼ਰੀ ਲਵਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮੈਂ ਹਾਜ਼ਰੀ ਲਵਾਉਣਾ ਆਪਣੀ ਜਿਹੜੀ ਰਾਊਵਾਲ ਵਾਲੀ ਸੰਮਤੀ ਹੈ, ਉੱਥੋਂ ਬਾਈ ਜਿੰਦਰ ਇਲੈਕਸ਼ਨ ਲੜ ਰਹੇ, ਰਾਊਵਾਲ ਤੋਂ ਹੀ ਹੈਗੇ ਆ, ਕਾਂਗਰਸ ਪਾਰਟੀ ਨੂੰ ਸਮਰਪਿਤ ਹੈ। ਇਹਨਾਂ ਨੇ ਆਪ ਦੀ ਪ੍ਰਾਈਵੇਟ ਨੌਕਰੀ ਕਰਦੇ ਸੀ। ਪਾਰਟੀ ਪ੍ਰਤੀ ਪਿਆਰ ਦੇਖੋ, ਅੱਜ ਸਰਕਾਰ ਨਹੀਂ ਆਪਣੀ ਆਪੋਜੀਸ਼ਨ ਹੈ, ਸਰਕਾਰ ਤੇ ਬਥੇਰੇ ਬੰਦੇ ਲਾਈਨਾਂ 'ਚ ਲਾ ਕੇ ਕਹਿੰਦੇ ਆ ਟਿਕਟ ਮੈਨੂੰ ਦੇ ਦਿਓ, ਟਿਕਟ ਮੈਨੂੰ ਦੇ ਦਿਓ। ਇਹਨਾਂ ਨੇ ਆਪਦੀ ਕੰਪਨੀ ਵਾਲਿਆਂ ਨੂੰ ਆਖਿਆ ਵੀ ਮੈਂ ਇਲੈਕਸ਼ਨ ਲੜ ਰਿਹਾ, ਮੈਨੂੰ 20 ਦਿਨ ਦੀ ਛੁੱਟੀ ਦੇ ਦਿਓ। ਉਹ ਕਹਿੰਦੇ ਵੀ ਪ੍ਰਾਈਵੇਟ ਕੰਪਨੀ 'ਚ ਅਸੀਂ ਨਹੀਂ ਤੈਨੂੰ ਛੁੱਟੀ ਦਿੰਦੇ। ਇਹ ਕਹਿੰਦੇ ਚੰਗਾ ਫਿਰ ਸਤਿ ਸ੍ਰੀ ਅਕਾਲ। ਅਸਤੀਫਾ ਦੇ ਕੇ ਘਰ-ਬਾਰ ਕਿਵੇਂ ਚੱਲਦਾ ਆਪਾਂ ਨੂੰ ਵੀ ਸਭ ਦਾ ਪਤਾ ਹੈ, ਪਰ ਬੜੀ ਵੱਡੀ ਹਿੰਮਤ ਚਾਹੀਦੀ ਹੈ। ਅਸਤੀਫਾ ਦੇ ਕੇ ਆ ਬਾਈ ਖੜਾ ਤੇ ਇਲੈਕਸ਼ਨ ਲੜ ਰਿਹਾ, ਇਸ ਕਰਕੇ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ। ਬਾਈ ਟੋਨੀ ਸੁਖਵਿੰਦਰ ਸਿੰਘ ਸਾਡੇ ਭੱਠੇ ਧੂਏ ਤੋਂ ਸਾਬਕਾ ਸਰਪੰਚ ਹੈ, ਭੈਣ ਜੀ ਸਾਡੇ ਸਰਪੰਚ ਰਹੇ, ਅੱਜ ਉਸ ਦੁਨੀਆ 'ਚ ਨਹੀਂ ਰਹੇ, ਮੇਰੀ ਤਾਂ ਭੈਣ ਸੀ। ਔਰ ਇੰਨੇ ਸ਼ਰੀਫ ਔਰ ਇੰਨੇ ਮਿਹਨਤੀ ਇਨਸਾਨ ਹੈ ਕਿ ਬਹੁਤ ਮਨ ਨੂੰ ਖੁਸ਼ੀ ਹੋਈ ਜਿੱਦਣ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨੇ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਪੜੈਣ ਦੀ ਟਿਕਟ ਦਿੱਤੀ। ਔਰ ਅੱਜ ਇੱਥੇ ਮੈਂ ਬੰਸੀਪੁਰੇ ਦੋਨਾਂ ਸਾਥੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਦਾਖੇ ਵਾਲਿਆਂ ਨੇ ਭਾਵੇਂ ਐਮਐਲਏ ਨਾ ਬਣਾਇਆ ਹੋਵੇ, ਵੋਟਾਂ 'ਚ ਅੱਗੇ ਪਿੱਛੇ ਰਹਿ ਗਏ ਹੋਵਾਂ, ਮੈਂ ਬੰਸੀਪੁਰੇ ਤੋਂ ਕਾਂਗਰਸ ਪਾਰਟੀ ਜਦੋਂ ਦਾ ਮੈਨੂੰ ਪਹਿਲਾਂ ਪਤਾ, ਇਹਨਾਂ ਨੂੰ ਪਤਾ ਹੋਊ, ਪਰ 19, 22, 24 ਇਹਨਾਂ ਸਾਰੇ ਲੋਕਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਹਮੇਸ਼ਾ। ਧੰਨਵਾਦ ਹੈ ਬਾਈ ਜੀ, ਹਮੇਸ਼ਾ ਤੁਸੀਂ ਮੇਰਾ ਇੱਥੋਂ ਮੇਰੀ ਇੱਜ਼ਤ ਮਾਣ ਮੇਰਾ ਵੱਧ ਕੇ ਨਿਕਲਿਆ। ਸਮਾਂ ਆਉਣ ਤੇ ਸਮੇਤ ਵਿਆਜ ਇਹ ਅਹਿਸਾਨ ਤਾਂ ਨਹੀਂ ਕਿਤੇ ਵਾਪਸ ਕੀਤੇ ਜਾਂਦੇ ਹੁੰਦੇ, ਅਹਿਸਾਨ ਤਾਂ ਅਹਿਸਾਨ ਹੀ ਹੁੰਦਾ, ਸਾਰੀ ਉਮਰ ਦਾ ਹੀ ਹੁੰਦਾ, ਜੇ ਸਮਝੋ ਤਾਂ, ਨਹੀਂ ਸਮਝੋ ਕੋਈ ਅਹਿਸਾਨ ਨਹੀਂ ਹੁੰਦਾ, ਪਰ ਬੰਸੀਪੁਰੇ ਦਾ ਮੇਰੇ ਤੇ ਅਹਿਸਾਨ ਹੈ। ਔਰ ਇਸੇ ਕਰਕੇ ਮੈਂ ਮਾਣ ਨਾਲ ਇਹ ਗੱਲ ਆਖੀ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਮਾਣ ਹੰਕਾਰ ਨਹੀਂ, ਮੇਰਾ ਮਾਣ ਤੁਹਾਡੇ ਵੱਲੋਂ ਦਿੱਤਾ ਗਿਆ ਪਿਆਰ ਤੇ ਸਤਿਕਾਰ ਹੈ। ਉਸ ਕਰਕੇ ਇੰਨੀ ਵੱਡੀ ਮੈਂ ਮਾਣ ਵਾਲੀ ਗੱਲ ਕਰਕੇ ਕਹਿਤਾ ਕਿ ਬੰਸੀਪੁਰੇ ਦਾ ਫਿਕਰ ਨਾ ਕਰਿਓ, ਬੰਸੀਪੁਰੇ ਤੇ ਆਪਾਂ ਇੱਕ ਨੰਬਰ ਤੇ ਆ।
ਧੰਨਵਾਦ ਕਰਦੇ ਹਾਂ।
14 ਤਰੀਕ ਨੂੰ ਆਪਣੀ ਇਲੈਕਸ਼ਨ ਹੈ। ਇੱਕ ਪਰਚੀ ਆਪਣੀ ਹੋਣੀ ਹੈ ਸੰਮਤੀ ਦੀ, ਇੱਕ ਪਰਚੀ ਹੋਣੀ ਹੈ ਆਪਣੀ ਜ਼ਿਲ੍ਹਾ ਪ੍ਰੀਸ਼ਦ।
ਸੰਮਤੀ ਵਾਲੀ ਇਲੈਕਸ਼ਨ ਬਾਈ ਰਾਊਵਾਲ ਤੋਂ ਜਿੰਦਰ ਲੜ ਰਿਹਾ ਤੇ ਜ਼ਿਲ੍ਹਾ ਪ੍ਰੀਸ਼ਦ ਵਾਲੀ ਪੜੈਣ ਜ਼ੋਨ ਵਾਲੀ ਭੱਠੇ ਤੋਂ ਇੱਥੋਂ ਸਰਪੰਚ ਸੁਖਵਿੰਦਰ ਸਿੰਘ ਲੜ ਰਹੇ ਆ। ਚੋਣ ਨਿਸ਼ਾਨ ਹੱਥ ਪੰਜਾ ਹੀ ਹੈ, ਉਹੀ ਹੱਥ ਪੰਜਾ ਜਿਹਨੂੰ ਤੁਸੀਂ ਅੱਜ ਤੱਕ ਜਿਤਾਇਆ, ਜਿਹਦੇ ਲਈ ਮੈਨੂੰ ਤੁਹਾਡੇ ਅੱਗੇ ਕੋਈ ਸੋਹਲੇ ਗਾਉਣ ਦੀ ਲੋੜ ਨਹੀਂ, ਜਿਹਨੂੰ ਤੁਸੀਂ ਮੇਰੇ ਤੋਂ ਵੱਧ ਪਿਆਰ ਕਰਦੇ ਹੋ। ਔਰ ਮੈਂ ਇਸੇ ਕਰਕੇ ਹਮੇਸ਼ਾ ਜਿੰਨਾ ਮਰਜ਼ੀ ਕਿਸੇ ਨਾਲ ਇੱਥੇ ਇੱਕ ਦੋਹਾਂ ਨਾਲ ਮੇਰੀ ਹੋ ਜਾਂਦੀ ਹੈ, ਕਰਮਜੀਤ ਬੈਠਾ ਹੈ, ਮੈਂ ਵੀ ਹੈਗਾ, ਪਰ ਮੈਂ ਮਨ ਦੇ ਵਿੱਚ ਹਮੇਸ਼ਾ ਸਭ ਦੀ ਇੱਜ਼ਤ ਰੱਖੀ। ਔਰ ਇਸੇ ਕਰਕੇ ਮੈਂ ਆਸ ਕਰਦਾ ਕਿ ਆਉਂਦੀ 14 ਤਰੀਕ ਨੂੰ ਤੁਸੀਂ ਕਾਂਗਰਸ ਪਾਰਟੀ ਦਾ ਸਾਥ ਦਿਓਗੇ, ਜਿਸ ਤਰੀਕੇ ਨਾਲ ਹਮੇਸ਼ਾ ਦਿੱਤਾ। ਮੇਰੇ ਦੋਨੇ ਭਰਾਵਾਂ ਨੂੰ ਭਾਰੀ ਫਰਕ ਦੇ ਨਾਲ ਪਿੰਡ ਬੰਸੀਪੁਰੇ ਤੋਂ ਜੇਤੂ ਕਰਾਓਗੇ। ਔਰ ਜਿਹੜਾ ਸਾਡਾ ਐਸਸੀ ਭਾਈਚਾਰਾ ਵੀ ਆ, ਉਹਨਾਂ ਨੂੰ ਵੀ ਖਾਸ ਕਰਕੇ ਬੇਨਤੀ ਹੈ ਵੀ ਭਾਈ ਸਾਥ ਦੇਣਾ, ਮੈਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ। ਔਰ ਮੈਂ ਬਾਕੀ ਪਿੰਡਾਂ 'ਚ ਬੜੀਆਂ ਗੱਲਾਂ ਕਰਕੇ ਆਇਆ, ਛੋਟੀ ਜਿਹੀ ਗੱਲ ਇੱਥੇ ਵੀ ਕਰਕੇ ਜਾਂਦਾ। ਚਲੋ ਆਪਾਂ ਥੋੜ੍ਹੇ ਜਿਹੇ ਬੰਨ ਤੋਂ ਹਟ ਕੇ ਹੈ, ਪਰ ਮੈਨੂੰ ਪਤਾ ਹੈ ਬੰਸੀਪੁਰ 'ਚ ਵੀ ਮੁੰਡੇ ਆਪਣੇ ਹੈਗੇ ਆ, ਬੱਚੇ ਹੈਗੇ ਆ ਜਿਹੜੇ ਨੌਕਰੀਆਂ ਤੋਂ ਵਾਂਝੇ ਨੇ। ਮੈਂ ਇਹ ਸੋਚਿਆ, ਹਾਲਾਂਕਿ ਇਹ ਕੰਮ ਸੋਚਣ ਦਾ ਉਹਨਾਂ ਦਾ ਹੋਣਾ ਚਾਹੀਦਾ ਸੀ ਜਿਹੜੇ ਤਿੰਨ ਤਿੰਨ ਵਾਰੀ ਇੱਥੋਂ MLA ਬਣ ਗਏ, ਤਿੰਨ ਤਿੰਨ ਵਾਰੀ MP ਬਣ ਗਏ, ਵੀ ਯਾਰ ਮੁੰਡਿਆਂ ਨੂੰ ਅਸੀਂ ਨੌਕਰੀ ਤਾਂ ਦਵਾ ਨਹੀਂ ਸਕਦੇ। ਮੈਨੂੰ ਤਾਂ ਪਿਛਲੇ 15 ਸਾਲਾਂ 'ਚ 50 ਬੰਦੇ ਦਾ ਆਖਿਓ ਨੌਕਰੀ ਨਹੀਂ ਲੱਗੇ ਹੋਣੇ। ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੰਮ ਤੇ ਲਾਈਏ ਤਾਂ ਕਿ ਜਿਹੜਾ ਨਸ਼ੇ ਪੱਤੇ ਦੀ ਜਿਹੜੀ ਬਹੁਤ ਬਰਬਾਦੀ ਹੋ ਰਹੀ ਹੈ। ਅੱਜ ਸਵੇਰੇ ਸਭ ਤੋਂ ਪਹਿਲਾ ਪ੍ਰੋਗਰਾਮ ਮੇਰਾ ਕਿਹੜਾ ਸੀ? ਸੁਣਨ ਵਾਲੀ ਗੱਲ, ਪਿੰਡ ਕੈਲਪੁਰ ਦੇ ਵਿੱਚ 24 ਸਾਲ ਦਾ ਮੁੰਡਾ, ਲਾਭਾ ਲਾਭ ਉਹਦਾ ਨਾਂ, ਸੋਹਣਾ ਸੁਨੱਖਾ ਮੁੰਡਾ ਚਿੱਟੇ ਦਾ ਸ਼ਿਕਾਰ ਹੋ। ਮਾਂ ਰੋਵੇ, ਗਲੇ ਲਾ ਕੇ ਰੋਈ। ਮੈਂ ਹੌਸਲਾ ਦੇਵਾਂ, ਕਹਿੰਦੀ ਮੈਂ ਤਾਂ ਰੋਜ਼ ਮਰਦੀ ਸੀ, ਰੋਜ਼ ਹੁੰਦਾ ਸੀ ਗਿਆ। 2 ਦਿਨ ਪਹਿਲਾਂ ਹਸਪਤਾਲ 'ਚ ਦਾਖਲ ਕਰਾਇਆ ਬਈ, 2 ਦਿਨ ਉਹਦੀਆਂ ਨਾੜਾਂ ਹੀ ਨਹੀਂ ਲੱਭੀਆਂ ਜਿਹਦੇ ਨਾਲ ਉਹ ਗਲੂਕੋਜ਼ ਦੇ ਦੇਣ। ਤੇ ਗੱਲ ਆਪਾਂ ਕਰਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਦੀ। ਇਹ ਕਿਉਂ ਹੋ ਰਿਹਾ? ਜਦੋਂ ਕੋਈ ਬੱਚਾ ਵਿਹਲਾ ਫਿਰਦਾ, ਜਦੋਂ ਉਹਦੇ ਕੋਲੇ ਕੰਮ ਨਹੀਂ ਹੈਗਾ, ਉਹ ਭਟਕ ਜਾਂਦਾ। ਆਹ ਜਿਹੜੇ ਠੇਕੇਦਾਰ ਹੈ, ਕਿਹੜਾ ਫਰਿਸ਼ਤੇ ਆ ਵੀ ਉੱਤੋਂ ਉੱਤਰ ਕੇ ਆਏ ਆ? ਕੋਈ ਭੁੱਲਰ ਹੈ ਜੀ, ਇਹ ਤਰਨ ਤਾਰਨ ਤੋਂ ਹੈ ਜੀ, ਕੋਈ ਵਿਰਕ ਹੈ ਜੀ, ਇਹ ਉੱਥੋਂ ਹੈ ਜੀ, ਕੋਈ ਰਾਜਸਥਾਨ ਤੋਂ ਹੈ। ਆਹ ਸਾਡਾ ਦਰਿਆ ਸਾਡੇ ਕੋਲ ਦੀ ਲੰਘਦਾ, ਅਸੀਂ ਕਿਉਂ ਚੋਰੀ ਟਰਾਲੀਆਂ ਉੱਥੋਂ ਕੱਢੀਏ? ਅਸੀਂ ਕਿਉਂ ਟਰੱਕ ਟਿੱਪਰ ਉੱਥੋਂ ਚੋਰੀ ਟਪਾਈਏ? ਅਸੀਂ ਕਿਉਂ ਨਾ ਉੱਥੇ ਆਪਦੇ ਜੇ ਸਰਕਾਰ ਨੂੰ ਉਹ ਪੈਸੇ ਦੇ ਸਕਦੇ ਆ, ਸਾਡੀ ਇਹ ਬੇਟ ਇਲਾਕੇ ਦੇ ਸਾਰੀ ਟੀਮ ਇਕੱਠੀ ਰਲ ਕੇ ਇੱਕ ਕਮੇਟੀ, ਇੱਕ ਸੁਸਾਇਟੀ ਬਣਾ ਕੇ ਕਹੇ ਵੀ ਜਿਹੜਾ ਠੇਕੇਦਾਰ ਤੁਹਾਨੂੰ ਇੰਨੇ ਪੈਸੇ ਦਿੰਦਾ, ਅਸੀਂ ਬਰਾਬਰ ਦੇ ਦੇਵਾਂਗੇ।
ਔਰ ਹਿੱਸੇਦਾਰੀ ਸਾਡੀ ਹੈ। ਤੇ ਉਹੀ ਬੱਚਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਭੱਠੀਆਂ 'ਚ ਹੈ, ਜਦੋਂ ਉੱਥੇ ਕੰਮ ਕਰੂਗਾ, ਘਰੇ ਚਾਰ ਪੈਸੇ ਲੈ ਕੇ ਆਊਗਾ, ਸਰਕਾਰ ਨੂੰ ਪੈਸੇ ਦੇਊਗਾ, ਉਹਨੂੰ ਆਪ ਨੂੰ ਵੀ ਚੰਗਾ ਲੱਗੂ, ਪਰਿਵਾਰ ਨੂੰ ਵੀ ਚੰਗਾ ਲੱਗੂ, ਜਾਂ ਨੌਕਰੀ ਵਾਲਾ ਸਿਆਪਾ ਖਤਮ ਹੋ ਜੂ। ਇਹ ਮੇਰੀ ਸੋਚ ਹੈ। ਇਹ 27 'ਚ ਗੱਲ ਕਰਾਂਗੇ ਇਹਦੇ ਬਾਰੇ, ਪਰ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਮੈਂ ਸੋਚਿਆ ਵੀ ਕਰਾਂ ਔਰ ਇਸ ਨੂੰ ਸਿਰੇ ਚੜਾਵਾਂਗੇ ਔਰ ਇਹ ਚੜ੍ਹ ਸਕਦੀ ਹੈ। ਇਹਦੇ 'ਚ ਆਪਾਂ ਨੂੰ ਕੋਈ ਕਿਉਂ ਨਹੀਂ ਹੋ ਸਕਦਾ? ਕਿਹੜਾ ਕੋਈ ਇਮਤਿਹਾਨ ਹੈ ਬਾਈ ਜੀ ਵੀ ਇਹਨੂੰ ਪਾਸ ਕਰਾਓ ਜੀ, ਫੇਰ ਇਹਨੂੰ ਠੇਕੇਦਾਰ ਬਣਾਵਾਂਗੇ ਉੱਥੇ ਤੇ ਉਹ ਰੇਤੇ ਦਾ। ਕੋਈ ਵੀ ਬਣ ਸਕਦਾ, ਪਰ ਹਾਂ, ਜਿਹੜਾ ਮਿਹਨਤ ਕਰਨਾ ਚਾਹੁੰਦਾ ਹੋਵੇ ਔਰ ਮਿਹਨਤ ਨਾਲ ਦਸਾਂ ਨਹੁੰਆਂ ਦੀ ਕਿਰਤ ਨਾਲ ਕਮਾਈ ਕਰਨਾ ਚਾਹੁੰਦਾ। ਔਰ ਬੱਚੇ ਸਾਰੇ ਚਾਹੁੰਦੇ ਆ ਕਿ ਯਾਰ ਸਾਨੂੰ ਕੰਮ ਤਾਂ ਲਾ, ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਇਹ ਗੱਲਾਂ ਮੈਂ ਤੁਹਾਡੇ ਅੱਗੇ ਰੱਖ ਕੇ ਜਾ ਰਿਹਾ। 14 ਤਰੀਕ ਨੂੰ ਆਪਾਂ ਨੀਂਹ ਰੱਖਣੀ ਹੈ ਕਾਂਗਰਸ ਪਾਰਟੀ ਦੀ 27 ਦੀ ਆਉਣ ਵਾਲੀ ਜਿਹੜੀ ਸਰਕਾਰ ਹੈ ਉਸ ਦੀ, ਉਹ ਨੀਂਹ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੈ। ਦੋਨਾਂ ਵੀਰਾਂ ਦਾ, ਕਾਂਗਰਸ ਪਾਰਟੀ ਦਾ, ਮੇਰਾ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਸਾਰਿਆਂ ਦਾ ਤੁਸੀਂ ਸਾਥ ਦੇਣਾ ਹੈ। ਇੰਨੀਆਂ ਗੱਲਾਂ ਕਹਿੰਦਾ ਹੋਇਆ ਇਹ ਜ਼ਿੰਮੇਵਾਰੀ ਮੈਂ ਤੁਹਾਡੇ ਤੇ ਛੱਡ ਕੇ ਬੰਸੀਪੁਰੇ ਤੋਂ ਆਪਦੇ ਆਪ ਨੂੰ ਬੇਫਿਕਰ ਹੋ ਕੇ ਤੁਹਾਡੇ ਤੇ ਛੱਡ ਕੇ ਚੱਲਿਆ ਕਿ ਉਸ ਦਿਨ ਤੁਸੀਂ ਸਾਰੇ ਜ਼ਿੰਮੇਵਾਰੀ ਨਾਲ ਜਿੱਥੇ ਆਪਦੀ ਵੋਟ ਪਾਉਣੀ ਹੈ, ਉੱਥੇ ਪਰਿਵਾਰ ਦੇ ਮੈਂਬਰਾਂ ਦੀ, ਸੱਜਣਾ ਮਿੱਤਰਾਂ ਦੀ ਕੋਈ ਜਾਣ ਨਾ ਦੇਣਾ। ਇਹ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਕਈ ਵਾਰ ਠੰਡੀਆਂ ਜਿਹੀਆਂ ਰਹਿ ਜਾਂਦੀਆਂ, ਪੰਚਾਇਤ ਦੀ ਇਲੈਕਸ਼ਨ ਤਾਂ ਆਪਾਂ ਇੱਕ ਦੂਜੇ ਦੇ ਬਰਾਬਰ ਖੜ੍ਹ ਖੜ੍ਹ ਬੰਦੇ ਲਿਆਉਂਦੇ ਆ, ਸੰਮਤੀਆਂ ਵੇਲੇ ਥੋੜ੍ਹੇ ਜਿਹੇ ਠੰਡੇ ਰਹਿ ਜਾਂਦੇ ਆ। ਮੇਰੀ ਸਭ ਨੂੰ ਬੇਨਤੀ ਹੈ ਵੀ ਇਹ ਜ਼ਿੰਮੇਵਾਰੀ ਨਾਲ ਜਿਹੜੀਆਂ ਮੈਂ ਗੱਲਾਂ ਕੀਤੀਆਂ ਤੇ ਜਿਹੜਾ ਮੇਰਾ ਮਾਣ ਤੁਹਾਡੇ ਕਰਕੇ ਮੈਂ ਬਣਾ ਕੇ ਰੱਖਦਾ, ਉਹਨੂੰ ਦੇਖਦਿਆਂ ਹੋਇਆਂ ਮੇਰੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।